ਕਰ ਲਈਏ ਸ਼ਾਰਟ ਸ਼ਾਟ।
ਆਪ ਛੱਡ ਕੇ ਆਉਣਾ ਪਊਗਾ। ਠੀਕ, ਕੋਈ ਗੱਲ ਨਹੀਂ, ਅਸੀਂ ਛੱਡ ਆਵਾਂਗੇ। ਚੱਲਦਾ ਵਾ, ਚੱਲਦਾ ਵਾ, ਚਾਬੀ ਵਿੱਚ ਹੀ।
ਹਾਂਜੀ ਭਾਈ, ਕੀ ਨਾਂ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਂ ਕਸ਼ਮੀਰ ਸਿੰਘ ਹੈ ਜੀ, ਪਿੰਡ ਮੇਰਾ ਜਵੰਦਾ ਕਲਾਂ ਆ।
ਕੀ ਇਹ ਮਾਮਲਾ ਸਾਰਾ ਜ਼ਮੀਨ ਦਾ, ਜਿਹੜਾ ਕਣਕ ਦੀ ਜਿਹੜੀ ਫਸਲ ਵਾਹ ਦਿੱਤੀ ਗਈ ਹੈ?
ਮਾਮਲਾ ਜੀ, ਉਹ ਅਮਨਦੀਪ ਦੇ ਸਹੁਰਾ ਸਾਹਿਬ ਨੇ ਕਿਸੇ ਗੁਰਮੁਖ ਸਿੰਘ ਨਾਂ ਦੇ ਬੰਦੇ ਨਾਲ 2004 ਚ ਬਿਆਨਾ ਕੀਤਾ ਸੀ। ਮੁੜ ਕੇ ਪਤਾ ਲੱਗਾ ਵੀ ਉਹਨਾਂ ਕੋਲੋਂ ਰਜਿਸਟਰੀ ਨਹੀਂ ਹੋਈ, ਉਹਨਾਂ ਨੇ ਕੋਰਟ ਕੇਸ ਲਾ ਘੱਤਿਆ। ਉਹ ਕੋਰਟ ਕੇਸ ਦੇ ਜਿਹੜੇ ਉਹ ਇਹਨਾਂ ਕੋਲ, ਅਮਨਦੀਪ ਹੁਣਾਂ ਕੋਲ ਸਟੇ ਵੀ ਆ ਤੇ ਕਬਜ਼ਾ ਵੀ ਇਹਨਾਂ ਦਾ ਵਾ। ਰਾਤ ਕਰੀਬ 1 ਵਜੇ ਆ ਕੇ ਕੋਈ ਦੇ ਬੰਦੇ ਟਰੈਕਟਰ ਲੈ ਕੇ ਤੇ ਇਹਨਾਂ ਦੀ ਜ਼ਮੀਨ ਤੇ ਕਬਜ਼ਾ ਕਰਨ ਪਏ ਆ ਤੇ ਫਸਲ ਦਾ ਨੁਕਸਾਨ ਕਰ ਗਏ ਆ।
ਕਿੰਨੇ ਕੁ ਆਦਮੀ ਸੀ ਤੇ ਕਿੰਨੇ ਟਰੈਕਟਰਾਂ ਦੇ ਜਿਹੜੇ ਬੰਦੇ ਆਏ ਸੀਗੇ?
ਦੋ ਟਰੈਕਟਰ ਹੀ ਜੇ ਹੈਗੇ, 15-16 ਆਦਮੀ ਸੀ ਜੀ।
ਤੇ ਕਿੰਨਾ ਨੁਕਸਾਨ ਕਰ ਗਏ?
ਨੁਕਸਾਨ 5 ਕਿੱਲੇ ਕਣਕ ਦੇ ਵਾਹ ਗਏ ਆ ਜੀ, ਨਾਲੇ 4 ਫਾਇਰ ਕੀਤੇ ਆ ਜੀ।
ਤੇ ਕੋਈ ਪਛਾਣ ਆਈ ਬੰਦਿਆਂ ਦੀ, ਕੌਣ ਸੀਗੇ?
ਪਛਾਣ ਉਹਦੇ ਉਹਨਾਂ ਦਾ ਬਿੰਦਰ ਸਿੰਘ, ਇਹ ਜਿਨ੍ਹਾਂ ਦਾ ਇਹਨਾਂ ਨਾਲ ਕੇਸ ਚੱਲਦਾ ਉਹੀ ਬੰਦੇ ਸੀ ਜੀ।
ਕੋਈ ਮਸ਼ੀਨਰੀ ਵਗੈਰਾ ਛੱਡ ਕੇ ਗਏ ਇੱਥੇ?
ਉਹਨਾਂ ਦਾ ਇੱਕ ਮੋਟਰਸਾਈਕਲ ਇੱਥੇ ਰਹਿ ਗਿਆ, ਸਪਲੈਂਡਰ ਮੋਟਰਸਾਈਕਲ ਹੈ ਜੀ।
ਤੇ ਪ੍ਰਸ਼ਾਸਨ ਦੇ ਕੋਈ ਆਏ ਮੌਕਾ ਵੇਖਣ?
ਪ੍ਰਸ਼ਾਸਨ ਨੇ ਸਵੇਰੇ ਦਰਖਾਸਤ ਦਿੱਤੀ ਤੇ ਪ੍ਰਸ਼ਾਸਨ ਮੌਕਾ ਵੇਖ ਕੇ ਗਿਆ ਤੇ ਇੰਚਾਰਜ ਗੱਜਣ ਸਿੰਘ ਨੇ ਕਿਹਾ ਕਿ ਮੈਂ ਤੁਹਾਨੂੰ ਇਨਸਾਫ ਦਿਵਾਊਂਗਾ।
ਕੀ ਮੰਗ ਕੀ ਕਰਦੇ ਜੀ?
ਮੰਗ ਇਹੋ ਹੀ ਆ ਜੀ, ਇਹਨਾਂ ਦਾ ਨਾ ਇਹਦੇ ਸਹੁਰਾ ਸਾਹਿਬ ਹੈਗੇ, ਨਾ ਇਹਦੇ ਹਸਬੈਂਡ ਹੈਗੇ ਆ, ਛੋਟੇ ਛੋਟੇ ਇਹਦੇ ਬੱਚੇ ਆ। ਇਹ ਜੋ ਜਨਾਨੀ ਨਾਲ ਧੱਕਾ ਹੋ ਰਿਹਾ ਵਾ, ਉਹਦਾ ਇਨਸਾਫ ਮਿਲਣਾ ਚਾਹੀਦਾ ਜੀ।
ਇਹ ਅਮਨਦੀਪ ਕੌਰ ਜਿਹੜੇ ਤੁਹਾਡੇ ਕੀ ਲੱਗਦੇ ਸੀ?
ਇਹ ਮੇਰੇ ਗੁਆਂਢ ਹੀ ਆ ਜੀ।
ਠੀਕ ਹੈ।
ਹਾਂਜੀ।
ਹਾਂਜੀ ਭਾਈ, ਕੀ ਨਾਂ ਤੁਹਾਡਾ ਜੀ?
ਗੋਬਿੰਦ ਸਿੰਘ।
ਕਿਹੜਾ ਪਿੰਡ ਹੈ ਜੀ?
ਪਿੰਡ ਸੁਲਤਾਨਵਿੰਡ ਪੈਂਦਾ, ਖਾਲਸਾ ਨਗਰ। ਖਾਲਸਾ ਨਗਰ।
ਇੱਕ ਜਵੰਦਾ ਕਲਾਂ ਦੀ ਅਮਨਦੀਪ ਕੌਰ ਹੈ ਜੀ, ਜਿਹੜੀ ਕਹਿ ਰਹੀ ਹੈ ਕਿ ਮੇਰੀ ਜਿਹੜੀ ਰਾਤ ਬੀਜੀ ਹੋਈ ਫਸਲ ਕਣਕ ਦੀ ਜਿਹੜੀ ਵਾਹ ਦਿੱਤੀ ਗਈ ਹੈ। ਕੀ ਹੈ ਸਾਰਾ ਮਾਮਲਾ ਜੀ, ਤੁਹਾਡਾ ਨਾਂ ਲੱਗ ਰਿਹਾ?
ਸਾਡਾ ਕੋਈ ਰੋਲ ਨਹੀਂ ਉਹਦੇ ਵਿੱਚ ਹੈਗਾ ਜੀ।
ਜੀ।
ਤੇ ਕਿਉਂਕਿ ਸਾਡੇ ਫਾਦਰ ਸਾਹਿਬ ਨੇ ਪਹਿਲਾਂ ਕੋਈ ਕਰਦੇ ਸੀ, ਲਈ ਵੇਚੀ ਦਾ ਕੰਮ ਕਰਦੇ ਸੀ, ਉਦੋਂ ਬਾਅਦ ਆ ਤੇ ਨਾ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਆ। ਤੇ 2017 ਤੋਂ ਸਾਡੇ ਕੋਲ ਹੀ ਰਹੇ ਆ, ਉਦੋਂ ਬਾਅਦ ਕੋਈ ਸਾਡਾ ਲੈਣ ਦੇਣ ਨਹੀਂ ਕੋਈ ਵੀ। ਪਹਿਲਾਂ ਕੋਈ ਹੋਊਗਾ ਤੇ ਕੋਈ ਉੱਧਰ ਉੱਧਰ ਹੀ ਲੈ ਦਿੱਤੀ ਹੋਈ ਕੀਤੀ ਹੋਵੇ, ਕਿਸੇ ਨਾਲ ਕੀਤੀ ਹੋਵੇ।
ਮਤਲਬ ਜਿਹੜੀ ਉਹਨਾਂ ਦੀ ਫਸਲ ਕੋਈ ਵਾਹੀ ਗਈ, ਤੁਹਾਡਾ ਕੋਈ ਰੋਲ ਨਹੀਂ?
ਨਾ ਨਾ, ਸਾਡਾ ਕੋਈ ਨਹੀਂ। ਸਾਡੀ ਲੋਕੇਸ਼ਨ ਵੇਖ ਲੈਣ ਕਿੱਥੇ ਆ ਕਿੱਥੇ ਨਹੀਂ, ਤੇ ਕਿੱਥੇ ਕੋਈ ਗਿਆ ਵਾ ਜਾਂ ਕੋਈ ਨਾ ਕੋਈ ਹੋਊਗਾ ਹੀ ਉਹਨਾਂ ਕੋਲ ਪ੍ਰੂਫ ਲਾਗੇ ਬੰਨੇ, ਕੋਈ ਪੁੱਛ ਗਿੱਛ ਕਰ ਲੈਣ ਆਪਣੀ, ਇੱਥੋਂ ਮਰਜ਼ੀ ਛਾਣ ਪੀਣ ਕਰ ਲੈਣ ਆਪਣੀ।
ਜੀ। ਤੁਹਾਡਾ ਉਹਨਾਂ ਨਾਲ ਨਿਬੜਿਆ ਹੋਇਆ ਸਾਰਾ ਹਿਸਾਬ ਕਿਤਾਬ ਜੀ?
ਨਹੀਂ, ਸਾਡੇ ਨਾਲ ਕੋਈ ਸਾਨੂੰ ਪਤਾ ਹੀ ਕੋਈ ਨਹੀਂ ਇਸ ਬਾਰੇ ਵੀ ਕੀ ਗੱਲਬਾਤ ਹੈ, ਕੋਈ ਲੈਣ ਦੇਣ ਕੀ ਹਿਸਾਬ ਕਿਤਾਬ ਕੀ ਨਹੀਂ ਹੈਗਾ। ਉਹਨਾਂ ਸਾਡੇ ਕੋਲ ਜਿਸ ਤਰ੍ਹਾਂ ਹੁਣ ਮਤਲਬ ਕਿਸੇ ਕੋਈ ਸਾਂਝਾ ਖਾਤਾ ਉਹ ਪਹਿਲਾਂ ਆਊਗਾ, ਜਿਹੜੀ ਉਹਨਾਂ ਨੇ ਆਪਣੇ ਵੱਲੋਂ ਵਸੀਅਤ ਵਸੂਤਾਂ ਜੋ ਵੀ ਕੁਛ ਹੈਗਾ, ਇਹ ਗਵਾਹੀਆਂ ਆਪਣੀਆਂ ਕਰਵਾਈਆਂ ਵੀ ਸਾਡੇ ਕੋਲ ਤੁਹਾਡੀ ਕੋਈ ਜਾਇਦਾਦ ਉੱਧਰ ਉੱਧਰ ਹੀ, ਅਸੀਂ ਕਿਹਾ ਸਾਡਾ ਕੋਈ ਲੈਣ ਦੇਣ ਨਹੀਂ ਹੈਗਾ। ਇਹ ਕੋਈ ਤਰਨ ਤਾਰਨ ਦੀਆਂ ਕੋਈ ਪਾਰਟੀਆਂ ਹੈਗੀਆਂ, ਉਹਨਾਂ ਨਾਲ ਕੋਈ ਲੈਣ ਦੇਣ ਹੈਗਾ ਇਹਨਾਂ ਦਾ। ਸਾਨੂੰ ਕੋਈ ਜਾਣਕਾਰੀ ਨਹੀਂ, ਕਿਉਂਕਿ ਉਹਨਾਂ ਆਏ ਤਾਂ ਉਹਨਾਂ ਆਖਿਆ ਵੀ ਸਾਨੂੰ ਵਸੀਅਤਾਂ ਵਸੂਤਾਂ ਜੋ ਵੀ ਕੁਛ ਹੈਗਾ, ਅਸੀਂ ਕਿਹਾ ਸਾਨੂੰ ਪਤਾ ਹੀ ਕੋਈ ਨਹੀਂ ਹੈਗਾ ਬਾਰੇ ਗੱਲ ਬਾਰੇ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਅਮਨਦੀਪ ਕੌਰ, ਜਵੰਦਾ ਕਲਾਂ।
ਕੀ ਮਾਮਲਾ ਸਾਰਾ ਜਿਹੜਾ ਕਣਕ ਦੀ ਜਿਹੜੀ ਫਸਲ ਦੀ ਬਰਬਾਦੀ ਕੀਤੀ ਗਈ ਹੈ?
ਸਰ, ਇਹ ਮਤਲਬ ਪੈਲੀ ਦਾ ਕੇਸ ਹੈ। ਇਹ ਬਿਆਨਾ 2004 ਦਾ ਵਾ ਤੇ ਉਹ ਤੋਂ ਬਾਅਦ ਰਜਿਸਟਰੀਆਂ ਨਹੀਂ ਹੋਈਆਂ ਤੇ ਬਸ ਉਹ ਤੋਂ ਬਾਅਦ ਇਹ ਕੇਸ ਲੱਗ ਗਿਆ ਅਦਾਲਤ 'ਚ ਤੇ ਉਹ ਹੁਣ ਸਾਡੇ ਕੋਲ ਪੈਲੀ ਦਾ ਸਾਰਾ ਸਟੇ ਹੈਗਾ ਵਾ ਤੇ ਪੈਲੀ ਸਾਡੇ ਹੀ ਮਤਲਬ ਸਾਡੇ ਕੋਲ ਹੀ ਆ, ਸਾਡਾ ਜੱਦੀ ਪੁਰਸ਼ੀ ਕਬਜ਼ਾ ਹੈ ਤੇ।
ਹੂੰ। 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 ਕਿੰਨਾਂ ਦੇ ਨਾਂ ਤੇ ਜ਼ਮੀਨ ਆ ਤੇ ਕਿੰਨਾਂ ਨੂੰ ਜਿਹੜਾ ਬਿਆਨਾ ਕੀਤਾ ਗਿਆ ਸੀਗਾ?
ਇਹ ਪ੍ਰਗਟ ਸਿੰਘ ਤੇ ਗੁਰਬੀਰ ਸਿੰਘ ਦੇ ਨਾਂ ਜ਼ਮੀਨ ਆ ਤੇ ਬਿਆਨਾ ਜਿਹੜਾ ਗੁਰਮੁਖ ਸਿੰਘ ਨੂੰ ਕੀਤਾ ਗਿਆ ਵਾ।
ਹੂੰ। ਤੇ ਕੀ ਲੱਗਦਾ ਕਿੰਨੇ ਜਿਹੜੀ ਤੁਹਾਡੀ ਫਸਲ ਦੀ ਬਰਬਾਦੀ ਕੀਤੀ ਹੈ?
ਇਹ ਸਰ ਮਤਲਬ ਉਹੀ ਕਰਾਉਂਦਾ ਹੈ, ਜਿੱਦਾਂ ਮਤਲਬ ਗੁਰਮੁਖ ਸਿੰਘ ਹੁਣੀ, ਉਹੀ ਉਹਨਾਂ ਦੇ ਗਾਂਹ ਜਿਹੜੇ ਬੇਟੇ ਬਿੰਦਰ ਤੇ ਸਿਮਰਨਜੀਤ ਸਿੰਘ।
ਹੂੰ।
ਹਾਂਜੀ।
ਕਿੰਨੀ ਫਸਲ ਦੀ ਜਿਹੜੀ ਬਰਬਾਦੀ ਹੋਈ?
ਇਹ 5 ਕਿੱਲੇ।
ਟੋਟਲ ਕਿੰਨਾ ਜਿਹੜਾ ਜ਼ਮੀਨ ਦਾ ਝਗੜਾ ਚੱਲਣ ਦਿਆ?
86 ਕਨਾਲਾਂ।
ਗੋਲੀ ਵੀ ਚਲਾਈ ਉਹਨਾਂ?
ਹਾਂਜੀ, 4 ਫਾਇਰ ਕੱਢੇ।
ਤੇ ਪੁਲਿਸ ਆਈ ਮੌਕੇ ਤੇ ਹੁਣ?
ਨਹੀਂ, ਮੌਕੇ ਤੇ ਨਹੀਂ ਆਈ, ਹੁਣ ਦਿਨੇ ਆਈ ਸਵੇਰੇ।
ਅੱਛਾ, ਤੇ ਕੀ ਭਰੋਸਾ ਦਵਾ ਗਿਆ ਪੁਲਿਸ ਵਾਲੇ?
ਪੁਲਿਸ ਵਾਲਿਆਂ ਨੇ ਇਹੋ ਹੀ ਕਿਹਾ ਕਿ ਅਸੀਂ ਮਤਲਬ ਕਰਦੇ ਹਾਂ ਅੱਗੇ ਕੋਈ ਕਾਰਵਾਈ, ਅਸੀਂ ਮਤਲਬ ਦਰਖਾਸਤ ਲਿਖ ਲਈ ਉਹਨਾਂ ਨੇ।
ਕੀ ਮੰਗ ਕੀ ਕਰਦੇ ਜੀ?
ਮੰਗ ਸਰ ਸਾਨੂੰ ਇਹੀ ਹੈ ਕਿ ਸਾਨੂੰ ਇਹ ਪਰੇਸ਼ਾਨ ਨਾ ਕਰਨ, ਕਿ ਜਿਹੜੀ ਵੀ ਪਾਰਟੀ ਉੱਠਦੀ ਸਾਨੂੰ ਇਹ ਪਰੇਸ਼ਾਨ ਕਰ ਰਹੀ ਆ, ਕਿ ਸਾਡੇ ਸਿਰ ਤੇ ਬੰਦਾ ਕੋਈ ਨਹੀਂ ਹੈਗਾ, ਕਿ ਸਾਨੂੰ ਇਹ ਬਾਰ-ਬਾਰ ਪਰੇਸ਼ਾਨ ਨਾ ਕਰਨ।